ਲਓ ਜੀ, ਤਿੰਨ ਚਾਰ ਟਰੈਕਟਰ ਆਪਣੇ ਸਮਝ ਲਓ ਤਿਆਰ ਖੜੇ ਆ, ਬਾਕੀ ਹੋਰ ਭਰ ਹੋ ਰਹੇ, ਲੱਦਣ ਲੱਗੇ ਵੇ ਥੈਲੇ। ਅੱਜ ਸਵੇਰ ਦੀ ਉਰੇ ਸੇਵਾ ਚੱਲ ਰਹੀ ਹੈ ਜੀ। ਥੈਲਾ ਮੇਰੇ ਖਿਆਲ ਨਾਲ ਘੱਟੋ ਘੱਟ ਵੀ ਜੇ ਜ਼ਿਆਦਾ ਨਹੀਂ ਵਿੱਚੇ ਉਹ ਟਰੈਕਟਰਾਂ ਵਾਲੇ ਥੈਲੇ ਵਿੱਚ ਆ ਜਿਹੜੇ ਭਰੇ ਪਏ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਮਿਲੋ ਜੀ ਪਹਿਲਾਂ ਤਾਂ ਨੂਰ ਨੂੰ ਇੱਧਰ ਸਾਡੀ ਨੂੰ। ਪੁੱਤ ਹੱਥ ਜੋੜ ਕੇ ਬੁਲਾਓ ਜੀ, ਸਤਿ ਸ਼੍ਰੀ ਅਕਾਲ। ਹਾਂ, ਇੱਕ ਪੱਪ ਵੀ ਕਰਦੇ ਮਿੱਠੀ ਜੀ। ਮੈਂ ਕਿਹਾ ਮੇਰੇ ਕਰਨੀ ਆ, ਇੱਕ ਹੋਰ ਕਰਦੇ ਫਿਰ। ਉਹ ਕਰੀਦਾ ਹੈ ਨਹੀਂ ਪੁੱਤ, ਕਰਦੇ। ਹਾਂ, ਇਹ ਜੋ ਕੇ ਕਰੀਦੀ ਆ, ਇੱਕ ਹੋਰ ਕਰਦੇ। ਉਹ ਇੱਕ ਕਰ ਦੇ ਉਹ ਪੁੱਤ, ਇੱਕ ਕਰ ਦੇ।
ਇੱਕ ਝਿੜਕੀ ਵੀ ਮਾਰਤੀ।
ਚੱਲ ਇੱਕ ਕਰ ਦੇ, ਮੇਰਾ ਲੱਡੂ ਨਹੀਂ, ਇੱਕ ਪੱਪ ਕਰ ਦੇ, ਇੱਕ ਕਰ ਦੇ ਪੁੱਤ, ਉਹ ਗੁੱਸਾ ਨਹੀਂ ਕਰੀਦਾ, ਪੱਪ ਕਰ ਦੇ ਇੱਕ, ਉਹ ਇੱਕ ਕਰ।
ਇੱਕ ਕਰ।
ਮੈਂ ਫਿਰ ਚੀਜ਼ੀ ਨਹੀਂ ਲੈ ਕੇ ਆਇਆ ਕਰਨੀ। ਚੀਜ਼ੀ ਚੀਜ਼ੀ ਖਾਣੀ?
ਹਾਂ, ਕੋਕਰੇ।
ਕੁੱਕਰ ਪਹਿਲਾਂ ਪੱਪ ਕਰ, ਫਿਰ ਕੁੱਕਰੇ ਦਾ ਲਿਆਉਂਗਾ। ਇੱਕ ਇੱਧਰ ਵੀ ਕਰ।
ਹਾਂ,
ਉਹ ਕਿੱਥੇ ਹੁਣ ਜਿੰਨੀਆਂ ਮਰਜ਼ੀ ਕਰਾ ਲਓ ਮਿੱਠੂ ਜੀ ਤੇ।
ਚਾ ਕੁੱਕਰੇ ਚਾਹੀਦੇ।
ਸੋ ਗੱਲ ਹੈਗੀ ਆ ਜੀ ਇਦਾਂ, ਹੜ੍ਹਾਂ ਦੀ ਮਾਰ ਥੱਲੇ ਪੰਜਾਬ ਆਇਆ ਵਾ ਜੀ। ਜਿੰਨੀ ਕੁ ਚਲੋ ਸ਼ਰਧਾ ਹੁੰਦੀ ਆ ਹਰੇਕ ਬੰਦੇ ਦੀ, ਹਰੇਕ ਬੰਦਾ ਜ਼ੋਰ ਲਾ ਰਿਹਾ ਜੀ, ਹਨਾ। ਆਪਾਂ ਵੀ ਚਲੋ ਜਿੰਨਾ ਕੁ ਆਪਾਂ ਦੇ ਸਰਦਾ ਆਪਾਂ ਉਨਾ ਕੁ ਕਰਦੇ ਹਾਂ। ਅੱਜ ਸਾਡੇ ਪਿੰਡ ਤੋਂ ਸੇਵਾ, ਚੁੱਪ ਪੁੱਤ, ਅੱਜ ਸਾਡੇ ਪਿੰਡ ਤੋਂ ਸੇਵਾ ਚੱਲੀ ਹੈ ਜੀ ਟਰੈਕਟਰਾਂ ਦੀ। ਥੈਲਿਆਂ ਦੇ ਭਰੇ ਹੋਏ ਟਰੈਕਟਰ ਸੱਤ ਅੱਠ ਆ ਜੀ, ਸ਼ਾਇਦ ਜ਼ਿਆਦਾ ਵੀ ਹੋ ਗਏ ਹੋਣ। ਪਰ ਹੁਣ ਫੋਨ ਆਇਆ ਤਾਂ ਜੀ ਸਾਡਾ ਤਾਂ ਹੁਣ ਇੱਧਰ ਤੁਹਾਨੂੰ ਪਤਾ ਇਸ ਟਾਈਮ ਥੋੜ੍ਹਾ ਜਿਹਾ ਕੰਮ ਦਾ ਟਾਈਮ ਹੁੰਦਾ, ਸਾਤੇ ਹੁਣ ਤੱਕ ਜਾ ਨਹੀਂ ਜੀ ਹੋਇਆ। ਹੁਣੇ ਅਸੀਂ ਡੰਗਰਾਂ ਚੋਂ ਫਰੀ ਹੋਏ ਆ। ਮੈਂ ਸਗੋਂ ਪਰਨਾ ਵੀ ਇਹਦੇ ਉੱਪਰ ਦੂਜੀ ਤਰ੍ਹਾਂ ਬੰਨ੍ਹ ਲਿਆ ਤਾਂ ਇੱਕ ਪਰਨਾ ਵੀ ਚਲੋ ਪਰਨਾ ਨਾ ਲਿਬੜ ਜੇ ਵੀ ਵੀ ਜਾਣਾ ਵੀ ਉੱਥੇ। ਹੁਣ ਫਰੀ ਹੋਏ ਆ ਜੀ, ਮੱਝਾਂ ਮੁੱਝਾਂ ਚੋ ਕੇ ਹਟੇ ਆ ਅਤੇ ਹੁਣ ਜਾ ਕੇ ਦੇਖਦੇ ਆ ਉੱਧਰ ਵੀ ਕਿਆ ਸਮਾਚਾਰ ਆ, ਹੈ ਨਾ, ਕਿਵੇਂ ਆ ਭਾਈ ਉੱਥੇ ਡੇਰੇ। ਸਾਡੇ ਜਿਹੜੇ ਬਾਬਾ ਮਾਨ ਸਿੰਘ ਜੀ ਆ ਜੀ ਭੇਵੇ ਵਾਲੇ, ਉਹਨਾਂ ਦਾ ਇੱਥੇ ਸਾਡੇ ਪਿੰਡ ਉਹਨਾਂ ਨੇ ਡੇਰਾ ਸਥਾਪਿਤ ਕਰਿਆ ਹੋਇਆ ਜੀ, ਈਸ਼ਰ ਦਰਬਾਰ ਦੇ ਨਾਮ 'ਤੇ ਆ। ਉੱਥੇ ਜਗ੍ਹਾ ਖੁੱਲ੍ਹੀ ਡੁੱਲੀ ਆ ਜੀ, ਸ਼ੈੱਡ ਪਏ ਹੋਏ ਆ ਬੜੇ, ਹੈ ਨਾ। ਉੱਥੇ ਸਾਰੇ ਅੱਜ ਜਿੰਨੇ ਵੀ ਕੁਛ ਕੁ ਨਰੇਗਾ ਵਾਲੇ ਭੈਣਾਂ ਵੀਰ, ਹੈ ਨਾ, ਜਿਹੜੇ ਵੀ ਚਲੋ ਹੋਰ ਕੁਛ ਲਾਏ ਹੋਏ ਆ ਬੰਦੇ, ਹੈ ਨਾ, ਸਾਰੇ ਉਹ ਥੈਲੇ ਥੂਲੇ ਲੱਗੇ ਹੋਏ ਆ ਜੀ ਭਰਨ ਅਤੇ ਥੈਲੇ ਲਿਆਂਦੇ ਹੋਏ ਆ ਜੀ ਨਵੇਂ, ਕਿਉਂਕਿ ਜਿਹੜਾ ਜਾੜਾ ਜ਼ਿਆਦਾ ਬੜਾ ਹੁਣ ਆਮ ਪਿੰਡਾਂ 'ਚੋਂ ਜੇ ਥੈਲੇ ਆਪਾਂ ਲਈਏ ਉਹ ਤਾਂ ਫੀਡ ਵਾਲੇ ਹੀ ਮਿਲ ਸਕਦੇ ਆ ਜਾਂ ਯੂਰੀਏ ਵਾਲੇ ਮਿਲ ਸਕਦੇ ਆ ਜੀ। ਉਹ ਫਿਰ ਥੈਲੇ ਹੁੰਦੇ ਬਹੁਤ ਬੜੇ, ਉਹਨਾਂ 'ਚ ਤਾਂ ਜੇ ਮੰਨ ਲਓ ਇੰਨੀ ਕੁ ਵੀ ਮਿੱਟੀ ਪਾਈਏ ਨਾ, ਉਹ ਵੀ ਉਹਨਾਂ 'ਚ ਚਾਲੀ ਪੈਂ ਚਾਲੀ ਪੰਤਾਲੀ ਦੇ ਕਰੀਬ ਪੈ ਜਾਣੀ, ਕਿਉਂਕਿ ਉਹਨਾਂ ਦੀ ਚੜਾਈ ਹੁੰਦੀ ਬਹੁਤ। ਸੋ ਥੈਲੇ ਸਪੈਸ਼ਲ ਲਿਆਂਦੇ ਹੋਏ ਆ ਜੀ ਮਿੱਟੀ ਵਾਸਤੇ, ਮਤਲਬ ਇੰਨੇ ਕੁ ਬੜੇ ਹੁੰਦੇ ਆ ਉਹ ਅਤੇ ਇੰਨਾ ਕੁ ਉਹਦਾ ਸਾਈਜ਼ ਹੁੰਦਾ, ਮਤਲਬ ਉਹ ਵਧੀਆ ਚੱਕਣੇ ਵਾਲਾ ਵੀ ਬੰਦਾ ਸੌਖਾ ਰਹਿੰਦਾ ਉਹਦੇ 'ਚ, ਲੱਦਣੇ ਵਾਲਾ ਵੀ ਸੌਖਾ ਰਹਿੰਦਾ, ਤਾਰਨੇ ਵਾਲਾ ਵੀ, ਸਾਰੇ ਪਾਸੇ ਨੂੰ ਉਹ ਮਤਲਬ ਠੀਕ ਆ। ਇਕੱਲਾ ਬੰਦਾ ਟਰਾਲੀ 'ਚੋਂ ਚੱਕ ਕੇ ਜਿੱਥੇ ਹੁਣ ਲਾਉਣੇ ਆ ਉੱਥੇ ਹੁਣ ਮੰਨ ਲਓ ਉੱਚੀ ਜਗ੍ਹਾ ਵੀ ਚੜ੍ਹਨਾ ਪੈ ਸਕਦਾ, ਉੱਥੇ ਜਾ ਕੇ ਇਕੱਲਾ ਬੰਦਾ ਥੈਲਾ ਫਿੱਟ ਕਰ ਸਕਦਾ। ਪਾਪਾ ਜੀ ਮਾੜੀਆਂ ਚੱਪਲਾਂ ਪਾ ਲਓ, ਅੱਧੀਆਂ ਜਿਹੀਆਂ ਪਾਈਆਂ ਵੀਆਂ ਥੱਲੇ, ਆਵਾਜ਼ ਕਰੀ ਜਾਂਦੀ। ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਇੱਕ ਗੱਲ ਮੈਂ ਵੀ ਕਹਿਣਾ ਚਾਹੁੰਦੀ ਹਾਂ ਜੀ, ਇੱਕ ਹੁੰਦਾ ਜੀ ਗੁਪਤ ਦਾਨ, ਠੀਕ ਹੈ।
ਹੂੰ
ਸਰਦਾਰ ਜੀ ਨੇ ਸਮਝ ਲਓ ਕਰਤਾ ਗੁਪਤ ਦਾਨ, ਤਾਂ ਵੀ ਇਹ ਮਾੜੇ ਆ। ਮੈਂ ਸ਼ੋਅ ਕਰਕੇ ਕਰਤਾ ਤਾਂ ਵੀ ਮੈਂ ਮਾੜੀ ਆ ਜੀ, ਠੀਕ ਆ।
ਹੂੰ ਹੂੰ
ਹੁਣ ਵੀਡੀਓ ਸ਼ੂਟ ਨਹੀਂ ਜੀ ਹੋਈ, ਮੰਨ ਲਓ ਇਹਨਾਂ ਨੇ ਹੁਣ ਟਰੈਕਟਰ ਟਰਾਲੀ ਭੇਜਤਾ, ਤੁਹਾਨੂੰ ਦੱਸਤਾ ਮੰਨ ਲਓ, ਤਾਂ ਵੀ ਮਾੜਾ ਤੁਸੀਂ ਕਹਿਣਾ ਵੀ ਦੱਸ ਕੇ ਸੇਵਾ ਕਰੀ ਆ। ਦੋ ਤਿੰਨ ਦਿਨ ਚੱਲ ਹੀ ਗਿਆ, ਉਹ ਕੁਛ ਕਰਿਆ ਇਹਨਾਂ ਨੇ, ਉਹ ਦੱਸਿਆ ਨਹੀਂ, ਤਾਂ ਵੀ ਅਸੀਂ ਮਾੜੇ ਆ ਵੀ ਤੁਸੀਂ ਦੱਸਿਆ ਨਹੀਂ, ਠੀਕ ਹੈ।
ਹੂੰ ਬਿਲਕੁਲ ਬਿਲਕੁਲ।
ਫਿਰ ਹੁਣ ਭਾਈ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ, ਜਿੱਧਰ ਨੂੰ ਲਾਉਣੀ ਹੈ ਲਾਈ ਚੱਲੋ ਕਹਾਣੀਆਂ, ਠੀਕ ਹੈ।
ਹੂੰ ਬਿਲਕੁਲ।
ਅਰਦਾਸ ਸਭ ਨਾਲੋਂ ਬੜੀ ਆ, ਉਹ ਚੱਲ ਰਹੀ ਆ ਨਾਲ ਦੇ ਨਾਲ। ਮਹਾਰਾਜ ਅੱਗੇ ਅਰਦਾਸ ਆ ਭਾਈ ਸਭ ਠੀਕ ਹੋ ਜਾਵੇ, ਕੋਈ ਨਹੀਂ ਹੌਲੀ ਹੌਲੀ ਪਾਊਗਾ ਫਰਕ। ਮੀਂਹ ਰੁਕ ਗਿਆ ਜਿਵੇਂ ਹੁਣ ਮਹਾਰਾਜ ਨੇ ਅੱਗੇ ਅੱਗੇ ਆਪੇ ਕਰਨਾ, ਉਹਦੇ ਰੰਗਾਂ ਨੂੰ ਉਹੀਓ ਜਾਣੇ, ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ।
ਹੂੰ ਬਿਲਕੁਲ। ਨਹੀਂ ਚਲੋ ਹੁਣ, ਹਾਂ ਹੁਣ ਗੱਲ ਏਦਾਂ ਜੀ ਵੀ ਦੋ ਦਿਨ ਮਾਲਕ ਨੇ ਬਹੁਤ ਵਧੀਆ ਲੰਘਾ ਤੇ।
ਅੱਜ ਵੀ ਥੋੜਾ ਜਿਹਾ ਠੀਕ ਨਿਕਲਿਆ।
ਹਾਂ ਅੱਜ ਨਹੀਂ, ਥੋੜਾ ਜਿਹਾ ਨਹੀਂ, ਇੰਨਾ ਕੁ ਤਾਂ ਚਲੋ ਮਾੜਾ ਮੋਟਾ ਪੈਂਦਾ ਹੀ ਰਹਿੰਦਾ। ਅੱਜ ਵੀ ਵਧੀਆ ਨਿਕਲਿਆ ਦਿਨ, ਤੇ ਅੱਜ ਵੀ ਦਿਨ ਵਧੀਆ ਨਿਕਲਿਆ ਜੀ।
ਹਾਂਜੀ।
ਕੱਲ ਦਾ ਤਾਂ ਕੱਲ ਦਾ ਮਹਾਰਾਜ ਨੇ ਧੁੱਪ ਚੜ੍ਹਾ ਦਿੱਤੀ ਐਨ ਵਧੀਆ ਸਾਡੇ ਏਰੀਏ 'ਚ, ਹੋਰ ਪਾਸੇ ਦਾ ਸਾਨੂੰ ਪਤਾ ਨਹੀਂ, ਸਾਡੇ ਏਰੀਏ 'ਚ ਕੱਲ ਧੁੱਪ ਚੜੀ ਹੋਈ ਤੇ ਜੀ ਵਧੀਆ।
ਹੂੰ
ਸੋ ਪਰਸੋਂ ਵੀ ਐਨ ਵਧੀਆ ਸਾਫ਼ ਰਿਹਾ ਮੌਸਮ, ਬੱਦਲਬਾਈ ਰਹੀ ਆ, ਮੀਂਹ ਨਹੀਂ ਜ਼ਿਆਦਾ ਪਿਆ, ਥੋੜਾ ਬਹੁਤਾ ਪਿਆ। ਦੋ ਤਿੰਨ ਦਿਨ ਮਾਲਕ ਨੇ ਸਾਡੇ ਏਰੀਏ 'ਚ ਵਧੀਆ ਕੱਢਤੇ ਜੀ। ਪਰ ਉਰੇ ਮੀਂਹ ਘੱਟ ਜਾਂ ਘੱਟ ਪੈਣ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉੱਪਰ ਪਹਾੜਾਂ 'ਚ ਮੀਂਹ ਜ਼ਿਆਦਾ ਪਈ ਜਾਂਦਾ ਜੀ।
ਉਹ ਪਾਣੀ ਹੈ ਨਾ, ਫਿਰ ਪਾਣੀ ਜ਼ਿਆਦਾ।
ਹਾਂ ਅੱਜ ਵੀ ਹੁਣ ਭਾਖੜਾ ਡੈਮ 'ਚੋਂ ਜਿੱਥੇ ਤੱਕ ਚਲੋ ਸਾਨੂੰ ਨੌਲੇਜ ਆ ਵੀ ਅੱਜ ਪਤਾ ਲੱਗਿਆ ਵੀ ਜਿੰਨਾ ਕੁ ਪਾਣੀ ਉਹਨਾਂ ਨੇ ਪਹਿਲਾਂ ਛੱਡਿਆ ਹੋਇਆ ਉਨਾ ਉਨਾ ਹੀ ਕਹਿੰਦੇ ਅੱਜ ਹੋਰ ਛੱਡਣਾ। ਬਾਕੀ ਹੁਣ ਪਤਾ ਨਹੀਂ ਭਾਈ ਹਨਾ।
ਬਾਕੀ ਆਪਣੇ ਜਿਹੜੇ ਇੱਧਰ ਆਪਣਾ ਡੀਸੀ ਦੇ ਹੁਕਮ ਆ ਗਏ ਵੀ ਤੁਸੀਂ ਟੈਨਸ਼ਨ ਨਹੀਂ ਲੈਣੀ, ਵੀ ਤੁਹਾਡਾ ਜਿੰਨਾ ਇੱਥੇ ਸਤਲੁਜ ਦਰਿਆ 'ਚ ਪਾਣੀ ਤਾਂ ਉਨਾ ਹੀ ਰਹੂਗਾ, ਤੁਸੀਂ ਬਸ ਦੂਸਰਾ ਕੰਟਰੋਲ ਕਰੋ, ਠੀਕ ਹੈ।
ਹਾਂ ਹੂੰ ਹਾਂ
ਹੁਣ ਬਹੁਤ ਸਾਰੇ ਉੱਥੇ ਪਹੁੰਚ ਰਹੇ ਆ ਦਾਨੀ ਸੱਜਣ, ਠੀਕ ਹੈ।
ਤੇ ਸੇਵਾ ਹਾਂ।
ਹੁਣ ਗੱਲ ਉੱਥੇ ਆਉਂਦੀ ਹੈ ਨੇ ਜੀ, ਉਹ ਵੀਡੀਓ ਬਣਾ ਕੇ ਪਾ ਰਹੇ ਆ, ਫਿਰ ਕਹਿੰਦੇ ਮੈਂ ਕਮੈਂਟ ਪੜ੍ਹੇ, ਦਸ ਵੀਡੀਓ ਬਣਾ ਕੇ ਪਾਉਣੇ ਆ। ਜੇ ਹੁਣ ਚੁੱਪ ਸੀਗੇ ਵੀ
ਉਹ ਯਾਰ ਗੱਲ ਪਤਾ ਕਿਆ ਏ, ਗੱਲ ਪਤਾ ਕਿਆ ਏ, ਜਿਹੜਾ ਸਮਝਦਾਰ ਬੰਦਾ ਉਹ ਨਹੀਂ ਇਹੋ ਜਿਹਾ ਕੰਮ ਕਰਦਾ।
ਨਹੀਂ ਕਰਦਾ,
ਜਿਹੜਾ ਹੁਣ ਹਾਈ ਕਹਿ ਲਓ ਵੀ ਹਾਂ ਹੁਣ ਬਸ ਸਮਝਣੇ ਵਾਲਿਆਂ ਨੇ ਸਮਝੇ ਜਾਣਾ ਹਨਾ।
ਥੋੜਾ ਜਿਹਾ ਉੱਪਰ ਥੱਲੇ ਵਾਲਾ ਹੈ। ਹੁਣ ਦੇਖੋ ਪਾਪਾ ਘਰ ਹੈ, ਵਿੱਕੀ ਚਾਚਾ ਜਾਂਦਾ ਰਿਹਾ, ਇੱਕ ਤਾਂ ਜਾਂਦਾ।
ਹਾਂ ਹਾਂ ਬਿਲ
ਹੁਣ ਜਿਵੇਂ ਹੁਣ ਵੀਰ ਇੱਥੇ ਸਾਂਭੂਗੇ, ਤੁਸੀਂ ਜਾਂਦੇ ਰਹੇ, ਲੈ ਦੱਸ ਉਹ ਡੰਗਰਾਂ ਚ ਲਾਇਆ ਵਾ, ਰਵਿੰਦਰ ਫਿਰੀ ਜਾਂਦਾ।
ਹਾਂ ਸਾਡੇ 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 ਥੋੜਾ ਜਿਹਾ ਇਦਾਂ ਹੋ ਜਾਂਦਾ ਜੀ, ਸਾਡੇ ਕੰਮ ਦੀ ਤੁਹਾਨੂੰ ਪਤਾ ਸਾਤੇ ਨਿਕਲਣਾ ਸਾਨੂੰ ਥੋੜਾ ਜਿਹਾ ਮੁਸ਼ਕਲ ਆ ਬਾਹਰ, ਹਨਾ।
ਆਹ ਗੱਲ ਹੈ।
ਤੋ ਫੇਰ ਵੀ ਚਲੋ ਆਪਾਂ ਜਿੰਨੇ ਕੁ ਜੋਗੇ ਹੈਗੇ, ਆਪਣਾ ਟਰੈਕਟਰ ਗਿਆ ਹੋਇਆ ਜੀ ਸੇਵਾ ਤੇ, ਹਨਾ। ਉੱਥੇ ਜੇ ਮੇਰਾ ਹੁਣ ਲੱਗਿਆ ਟਾਈਮ, ਮੈਂ ਤੁਹਾਨੂੰ ਜਾ ਕੇ ਉੱਥੇ ਦਿਖਾਉਣਾ ਵੀ ਕਿਵੇਂ।
ਤੁਸੀਂ ਦੇਖ ਕੇ ਆਓ ਮਾੜੀ ਮੋਟੀ ਜੇ ਕੋਈ ਰਿਕੁਆਇਰਮੈਂਟ ਹੈਗੀ ਆ ਉੱਥੇ, ਕਿਸ ਚੀਜ਼ ਦੀ ਰਿਕੁਆਇਰਮੈਂਟ ਆ।
ਹਾਂ ਮੈਂ ਬਿਲਕੁਲ, ਮੈਂ ਹੁਣ ਉੱਥੇ ਵੀ ਸਲਾਹ ਬਣਦੀ ਆ ਜਾਣ ਦੀ। ਅਸੀਂ ਦੋ ਕੁ ਤਿੰਨ ਜਣਿਆਂ ਨੇ ਸਲਾਹ ਕਰੀ ਹੋਈ ਆ, ਜਿੱਥੇ ਦੌਦਪੁਰ ਬੰਨ ਟੁੱਟਿਆ ਹੈ ਜੀ।
ਹੂੰ
ਟੁੱਟਿਆ ਨਹੀਂ, ਟੁੱਟਣ ਲੱਗਿਆ ਤਾਂ ਬਚਾ ਲਿਆ।
ਬਚਾ
ਚਾਰ ਪੰਜ ਦਿਨ ਦੀ ਉੱਥੇ ਸੇਵਾ ਚੱਲ ਰਹੀ ਆ, ਬਹੁਤ ਬਹੁਤ ਦੁਨੀਆ ਨੇ ਉੱਥੇ ਸੇਵਾ ਕਰੀ ਆ।
ਬਹੁਤ ਫਰਕ ਪੈ ਗਿਆ। ਹਾਂ, ਫਿਰ ਕਹਿ ਨੀ ਦਿੰਦੇ ਜੀ ਰੱਜੇ ਹੋਏ ਨੂੰ ਕਿਆ ਰੱਜਣਾ, ਗੱਲ ਉਹ ਵੀ ਆ ਜਾਂਦੀ ਹੈ ਜੀ, ਗੱਲ ਤਾਂ ਉੱਥੇ ਹੀ ਆ ਜਾਂਦੀ ਆ।
ਹਾਂ ਤੇ
ਇਹਨਾਂ ਵੀਡੀਓ ਰਾਹੀਂ ਪਤਾ ਲੱਗ ਜਾਂਦਾ ਵੀ ਕਿੱਥੇ ਕਿਆ ਚੱਲਦਾ
ਹਾਂ
ਗੱਲ ਤਾਂ ਹੁਣ ਦੇਖ
ਕਿਆ ਨਹੀਂ।
ਬਾਕੀ ਹਾਂ
ਦੀਦੀ, ਅੱਧਾ ਮਾਲਾ ਪਿੰਡ ਠੀਕ ਹੈ, ਗੁੱਸੇ ਆਪਾਂ ਨੂੰ ਕੋਈ ਗੁੱਸੇ ਵਾਲੀ ਨਹੀਂ, ਉਹ ਵੀ ਆਪਣੇ ਹੀ ਆ ਸਾਰੇ।
ਹੂੰ ਹੂੰ
ਅੱਧਾ ਮਾਲਾ ਪਿੰਡ ਉੱਥੇ ਦੇ ਵੀਡੀਓ ਬਣਾ ਕੇ ਪਾ ਰਿਹਾ।
ਹੂੰ ਨਹੀਂ ਚਲੋ,
ਹੁਣ ਅਸੀਂ ਵੀ ਪਹੁੰਚ ਜਾਈਏ ਫਿਰ ਕਿਹੜਾ ਵੀਡੀਓ ਤੋਂ ਕੰਟੈਂਟ ਭਾਲਦੇ ਫਿਰਦੇ ਆ।
ਹਮ।
ਕਰੇ ਕਿਆ ਹੁਣ ਬੰਦਾ ਜਾਵੇ ਵੀ ਕਿੱਥੇ ਨੂੰ ਦੀਦੀ।
ਨਹੀਂ ਗੱਲ ਪਤਾ ਕਿਆ ਹੈ, ਦੇਖੋ ਇਹੋ ਜਿਹੀ ਜਗ੍ਹਾ ਪਰ ਜਾਣਾ ਚਾਹੀਦਾ।
ਹੂੰ
ਵੀਡੀਓ ਚਾਹੇ ਵੀਡੀਓ ਵਾਲਾ ਮੈਟਰ ਤਾਂ ਇੱਕ ਪਾਸੇ ਰਹਿ ਗਿਆ ਜੀ, ਵੀਡੀਓ ਛੱਡੋ ਤੁਸੀਂ, ਇਨਸਾਨੀਅਤ ਦੇ ਨਾਤੇ ਉੱਥੇ ਜਾਣਾ ਚਾਹੀਦਾ ਸਾਰਿਆਂ ਨੂੰ, ਲਾਗ ਪਾਸ ਦੇ ਵਾਲੇ ਏਰੀਆ ਨੂੰ।
ਹੂੰ
ਜੇ ਵੀਡੀਓ ਬਣਦੀ ਹੈ, ਇਹਦੇ 'ਚ ਕੋਈ ਵਿਗਾੜ ਨਹੀਂ। ਵੀਡੀਓ ਮੰਨ ਲਓ ਹੁਣ ਜੇ ਪੰਜਾਹ ਹਜ਼ਾਰ ਬੰਦਾ ਦੇਖੂਗਾ, ਪੰਜਾਹ ਹਜ਼ਾਰ ਚੋਂ ਪੰਜਾਹ ਬੰਦਿਆਂ ਦਾ ਦਿਲ ਤਾਂ ਕਰੂੰਗਾ ਵੀ ਉੱਥੇ ਜਾ ਕੇ ਸੇਵਾ ਕਰਾਈਏ।
ਹੋਰ ਕਿਆ।
ਕਿਸੇ ਲੇਖੇ 'ਚ ਤਾਂ ਸਾਡੀ ਵੀਡੀਓ ਲੱਗੀ, ਕਿਤੇ ਮਾੜੇ ਪਾਸੇ ਤਾਂ ਨਹੀਂ ਗਈ ਵੀਡੀਓ। ਬਾਕੀ ਜਿਹੜੇ ਬਾਕੀ ਹੁਣ ਦੂਏ ਹੁੰਦੇ ਖੱਚ ਕਹਿ ਲਓ ਵੀ ਹਨਾ, ਉਹਨਾਂ ਨੇ ਤਾਂ ਉਂਗਲੀਆਂ ਹਿਲਾਉਣੀਆਂ, ਕਮੈਂਟ ਕਰਨੇ, ਉਹ ਹਿਲਾਈ ਜਾਣੀਆਂ। ਉਹ ਸਾਨੂੰ ਅਸੀਂ ਸਾਨੂੰ ਉਹਨਾਂ ਦੀ ਪਰਵਾਹ ਕੋਈ ਨਹੀਂ ਹੈਗੀ। ਸਾਨੂੰ ਚਾਹੁਣੇ ਵਾਲੇ ਬਹੁਤ ਦੁਨੀਆ ਏ, ਹੈਂ, ਸਾਨੂੰ ਡੇਲੀ ਫੋਨ ਆਉਂਦੇ, ਬਥੇਰੀ ਦੁਨੀਆ ਸਾਨੂੰ ਚਾਹੁਣੇ ਵਾਲੀ ਆ। ਅਸੀਂ ਦੋ ਚਾਰ ਬੰਦੇ ਦੀ ਪਰਵਾਹ ਨਹੀਂ ਕਰਦੇ, ਠੀਕ ਹੈ।
ਮਾੜੇ ਜੇ ਚੰਗੇ ਆ ਤਾਂ ਮਾੜੇ ਵੀ ਹੁੰਦੇ ਆ।
ਹਾਂ ਅਸੀਂ ਕਰਨੇ ਨੂੰ ਅਸੀਂ ਜੇ ਆਪਣੀ ਆਈ ਪਰ ਆ ਜਾਈਏ। ਹੁਣ ਮੈਂ ਅੱਜ ਗੱਲ ਇਹ ਬੋਲਣ ਲੱਗਿਆ ਕਾਪੀ ਰੋਸਟਰਾਂ ਵਾਸਤੇ।
ਹੂੰ
ਸਾਡੇ ਕੋਲ ਛੇ ਸੱਤ ਰੋਸਟਰਾਂ ਦੇ ਕਾਪੀਰਾਈਟ ਆਏ ਹੋਏ ਆ ਜੀ। ਅਸੀਂ ਉਹਨਾਂ ਦੇ ਚੈਨਲ ਬੰਦ ਕਰ ਸਕਦੇ ਆ ਜੇ ਅਸੀਂ ਚਾਹੀਏ।
ਚਾਹੀਏ ਪਰ ਨਹੀਂ, ਕੋਈ ਨਹੀਂ,
ਅਸੀਂ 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 ਤਾਂ ਨਹੀਂ ਬੰਦ ਕਰਦੇ ਵੀ ਚੱਲ ਕੋਈ ਨਾ ਕੋਈ, ਹਾਂ
ਅਸੀਂ ਵੀ ਤਾਂ ਇਹਦੇ ਸਿਰ ਤੇ ਰੋਟੀ ਖਾਂਦੇ, ਉਹ ਵੀ ਇਹਦੇ ਸਿਰ ਤੇ ਹੀ
ਉਹ ਸਾਡੇ ਸਿਰ ਤੇ
ਵੀ ਹਾਂ
ਰੋਟੀ ਖਾਂਦੇ ਆ।
ਰੋਟੀ ਖਾਂਦੇ ਆ।
ਹਾਂ, ਨਹੀਂ ਆਪਣੇ ਸਿਰ ਤੇ ਕੌਣ ਨਹੀਂ ਖਾਂਦਾ,
ਨਹੀਂ ਸਾਡੇ ਸਿਰ ਪਰ ਨਹੀਂ, ਚਲੋ ਵੀ ਚਲੋ ਉਹਨਾਂ ਦੀ ਰੋਟੀ ਚੱਲਦੀ।
ਹਾਂ,
ਰੋਟੀ ਚੱਲਦੀ ਆ ਉਹਨਾਂ ਦੀ ਵੀ ਚੱਲੀ ਜਾਣ ਦੋ।
ਅਸੀਂ ਹਾਂ ਅਸੀਂ ਹਾਂ ਅਸੀਂ ਅਸੀਂ ਕਰਨਾ ਨਹੀਂ ਚਾਹੁੰਦੇ ਅਸੀਂ, ਪਰ ਕਰ ਸਕਦੇ ਆ।
ਸਾਨੂੰ ਬੋਲ ਕੇ।
ਮੈਂ ਅੱਜ ਗੱਲ ਅੱਜ ਲੱਗਿਆ ਦੱਸਣ, ਨਹੀਂ ਅਸੀਂ
ਜੇ ਕਿਸੇ ਭਾਈ ਜ਼ਿਆਦਾ ਲੱਗਦਾ ਏ ਫੋਟੋ ਪਾ ਦਾਂਗੇ ਵੀ ਆਹ ਦੇਖ ਲਓ ਸਾਨੂੰ ਛੇ ਸੱਤ ਕਾਪੀਰਾਈਟ ਆਏ ਵੇ ਆ, ਐ ਅਸੀਂ ਕੀਤੇ ਨਹੀਂ ਹੈਗੇ, ਵੀ ਚੱਲ ਛੱਡ ਕੋਈ ਨਾ ਯਾਰ, ਸਭ ਕੁਝ ਚੱਲੀ ਜਾਂਦਾ।
ਹਾਂ ਹਾਂ ਅਸੀਂ ਅਸੀਂ ਸੋਚਦੇ ਯਾਰ ਵੀ ਅਗਲੇ ਦਾ ਚੱਲ ਜੇ ਦੋ ਪੈਸੇ ਉਹਨੂੰ ਜੇ ਉਹਨੂੰ ਦੋ ਪੈਸੇ ਬਣਦੇ ਯਾਰ।
ਵੀ ਹੁਣ ਵੀ ਜੇ ਹੁਣ ਉਹਦਾ ਤੁੱਕਾ ਚੱਲਿਆ ਚੱਲੀ ਜਾਣ ਦੇ, ਅਸੀਂ ਕਾਹਨੂੰ ਰੁਕਾਵਟ ਬਣਨੀ ਆ ਉਹਨਾਂ ਦੇ।
ਹਾਂ ਅਸੀਂ ਸੌ ਸੌ ਪਰਸੈਂਟ ਵਾਲੇ ਕਾਪੀਰਾਈਟ ਆ, ਨਾਲੇ ਸੌ ਪਰਸੈਂਟ ਉਹਨਾਂ ਨੇ ਸਾਡੇ ਪਰ ਵੀਡੀਓ ਕਾਪੀਰਾਈਟ ਕਰਕੇ ਪਾਈਆਂ ਹੋਈਆਂ। ਅਸੀਂ ਚਾਹੀਏ ਤਾਂ ਝੱਟ ਚੈਨਲ ਬੰਦ ਕਰਾ ਸਕਦੇ, ਪਰ ਅਸੀਂ ਚਾਹੁੰਦੇ ਨਹੀਂ ਯਾਰ ਵੀ ਕਿਸੇ ਦਾ ਕਿਸੇ ਦੇ ਕੋਈ ਸਾਨੂੰ ਚਲੋ ਮਾੜਾ ਉਹਨਾਂ ਨੇ ਬੋਲਣਾ ਹੀ ਆ, ਉਹ ਤਾਂ ਹੁਣ ਵੀ ਬੋਲਦੇ ਆ, ਪਰ ਦੂਏ ਪਾਸੇ ਨੂੰ ਨਾ ਕਹੇ ਯਾਰ ਵੀ ਸਾਡਾ ਚੈਨਲ ਬੰਦ ਕਰਾਤਾ।
ਹੂੰ
ਅਸੀਂ ਤਾਂ ਇਹੋ ਜਿਹੇ ਬੰਦੇ ਆ ਵੀ ਛੱਡ ਪਰਾਂ ਯਾਰ, ਕਰ ਲੈਣ ਦੇ ਬਦਨਾਮੀ ਆ, ਕੋਈ ਚੱਕਰ ਨਹੀਂ ਹੈਗਾ। ਤੋ ਭਾਈ ਹੁਣ ਚੱਲੀਏ ਜੀ।
ਤੁਸੀਂ ਜਾਇਓ, ਦੇਖ ਕੇ ਆਓ ਉੱਥੇ ਮਾੜੀ ਜੀ ਕਿਸ ਚੀਜ਼ ਦੀ ਰਿਕੁਆਇਰਮੈਂਟ ਆ।
ਹਾਂ, ਗੱਲਾਂ ਬਾਤਾਂ ਤਾਂ ਚੱਲੀਆਂ ਹੀ ਜਾਣੀਆਂ।
ਕੋਈ ਇਹੋ ਜਿਹੀ ਸੇਵਾ ਦੇਖਿਓ, ਸਾਡੇ ਵੀ ਘਰ ਬੈਠੇ ਨੇ ਮਾੜਾ ਜਿਹਾ ਯੋਗਦਾਨ ਪੈ ਜਾਵੇ।
ਨਹੀਂ ਬਿਲਕੁਲ।
ਹੁਣ ਸਾਡੇ ਤਾਂ ਉੱਥੇ ਜਾ ਨਹੀਂ ਹੋਣਾ, ਤੁਹਾਨੂੰ ਪਤਾ ਚਿੱਕੜ ਚੁੱਕੜ ਵੀ ਬਹੁਤ ਆ।
ਹਾਂ, ਨਹੀਂ ਪਹਿਲਾਂ ਹੀ ਮੈਂ ਹੁਣ ਜਾਣਾ ਡੇਰੇ ਤੇ, ਜਿੱਥੇ ਜਿੱਥੇ ਸੇਵਾ ਚੱਲਦੀ ਥੈਲੇ ਭਰਨੇ ਦੀ, ਹੈ ਨਾ, ਉੱਥੇ ਜਾ ਕੇ ਦੇਖਦੇ ਆਂ ਵੀ ਕਿਵੇਂ ਸਿਸਟਮ ਹੈ ਨਾ, ਕਿਆ ਕਿਵੇਂ ਦਾ ਉੱਥੇ ਪ੍ਰੋਗਰਾਮ ਆ।
ਹੂੰ ਹੂੰ
ਫਿਰ ਉਹ ਤੋਂ ਬਾਅਦ ਜਾਣ ਦੀ ਸਲਾਹ ਹੈ ਦੌਦਪੁਰ, ਫਿਰ ਉੱਥੇ ਜਾਵਾਂਗੇ।
ਵੈਸੇ ਦੌਲਤਪੁਰ ਆਪਣੇ ਤੋਂ ਕਿੰਨੀ ਕੁ ਦੂਰ ਆ?
ਆਹੀ ਹੈ ਦਸ ਪੰਦਰਾਂ ਕੁ ਕਿਲੋਮੀਟਰ ਹੋਣਾ।
ਅੱਛਾ ਅੱਛਾ, ਚਮਕੌਰ ਸਾਹਿਬ ਕੋਲ ਆ।
ਹਾਂ ਹਾਂ, ਪੰਦਰਾਂ ਕੁ ਕਿਲੋਮੀਟਰ ਆ, ਤੇ ਫਿਰ ਉੱਥੇ ਜਾਵਾਂਗੇ ਜੀ।
ਹੂੰ।
ਨੂਰ ਦੇ ਪਾਪਾ ਕਿੱਥੇ ਗਏ ਸੀਗੇ ਦੁਪਹਿਰੇ?
ਉਹ ਤਾਂ ਇੱਥੇ ਨਦੀ ਚੋਂ ਕੁਛ ਕੁ ਟਰੈਕਟਰ ਲੱਗੇ ਹੋਏ ਆ ਨਦੀ ਚੋਂ ਮਿੱਟੀ ਢੋਣ, ਨਦੀ ਚੋਂ ਕੁਛ ਕੁ ਟਰੈਕਟਰ ਮਿੱਟੀ ਢੋਂਦੇ ਆ, ਤੇ ਉੱਥੇ ਘੱਟੋ ਘੱਟ ਸੌ ਬੰਦਾ ਥੈਲੇ ਭਰਨ ਲੱਗਿਆ ਹੋਇਆ ਏ। ਸੌ ਨਹੀਂ ਤਾਂ ਚਲੋ ਸੱਠ ਸੱਤਰ ਤਾਂ ਹੈਗੀ ਆ। ਹਾਂ, ਅੱਠ ਦਸ ਜਣੇ ਟਰੈਕਟਰ ਗੇੜੇ ਲੱਗੇ ਵੀ ਲਾਉਣ, ਬਾਈ ਦੁਪਹਿਰੇ ਗੇੜੇ ਲਾਉਂਦਾ ਤਾਂ। ਤੇ ਜਿੰਨਾ ਕੁ ਸਾਡੇ ਕੋਲ ਟਾਈਮ ਹੁੰਦਾ ਜੀ ਅਸੀਂ ਯੋਗਦਾਨ ਪਾਉਂਦੇ ਆ, ਪਰ ਆਏ ਨਹੀਂ ਹੈਗਾ ਵੀ ਹੁਣ ਹਰੇਕ ਜਗ੍ਹਾ ਹੀ ਵੀ ਕੈਮਰਾ ਲੈ ਕੇ
ਕੈਮਰਾ ਲੈ ਕੇ ਖੜ ਜਾਈਏ, ਕਈ ਵਾਰ ਕੋਈ ਇਤਰਾਜ਼ ਵੀ ਕਰਦਾ।
ਉਹਨਾਂ ਉਹ ਵਿਦਆਊਟ ਵੀਡੀਓ ਚੱਲ ਜਾਂਦੇ, ਭਾਜੀ ਵੀਡੀਓ ਵਗੈਰਾ ਬਣਾ ਲੈਂਦੇ।
ਬਸ ਗੱਲ ਹੈ,
ਹਾਂ, ਮੈਂ ਮੇਰਾ ਵੀ ਚਲੋ ਆਏ ਆ, ਮੇਰਾ ਹੁਣ ਜੇ ਮੈਂ ਉੱਥੇ ਹੁੰਦਾ ਚਾਹ ਮੈਂ ਵੀਡੀਓ ਦਾ ਸ਼ਾਟ ਲੈ ਲੈਣਾ ਤਾਂ, ਬਾਈ ਨੇ ਚਲੋ ਨਹੀਂ ਲਿਆ ਤੋ, ਪਰ ਵੀਡੀਓ ਦਾ ਵੀ ਕੋਈ ਵਿਗਾੜ ਨਹੀਂ।
ਹੂੰ ਹੂੰ
ਜਿੱਦਾਂ ਮੈਂ ਪਹਿਲਾਂ ਦੱਸਿਆ, ਜੇ ਸਾਡੀ ਵੀਡੀਓ ਪੰਜਾਹ ਹਜ਼ਾਰ ਬੰਦੇ ਨੇ ਦੇਖੀ, ਉਹਦੇ ਚੋਂ ਪੰਜਾਹ ਦਾ ਵੀ ਦਿਲ ਕਰ ਗਿਆ ਉੱਥੇ ਸੇਵਾ ਕਰਨੇ ਦਾ, ਤਾਂ ਸਾਡੀ ਵੀਡੀਓ ਸਫਲ ਹੋ ਜੂਗੀ, ਠੀਕ ਆ।
ਬਸ ਹੋਰ ਕੀ ਚਾਹੀਦਾ।
ਤੇ ਚਲੋ ਜੀ।
ਬਾਕੀ ਤਾਂ ਚਲੋ ਬਹੁਤ ਸੇਫਟੀ ਹੋ ਗਈ ਅੱਗੇ ਅੱਗੇ, ਅਹ ਆਪਣਾ ਪੰਜਾਬ ਅੱਗੇ ਨਹੀਂ ਪਿੱਛੇ ਹਟਿਆ, ਹੁਣ ਕਿਵੇਂ ਹਟ ਜੂਗਾ?
ਹਾਂ, ਨਾ ਨਾ, ਪੰਜਾਬ ਨੂੰ ਦੱਬਣੇ ਵਾਲਾ ਅੱਜ ਤੱਕ ਕੋਈ ਨਹੀਂ ਜੰਮਿਆ,
ਹੂੰ
ਤੇ ਜੰਮਿਆ ਨਹੀਂ ਹੈਗਾ।
ਠੀਕ ਹੈ। ਪੰਜਾਬ ਨਹੀਂ ਪੰਜਾਬ ਨਹੀਂ ਜੀ ਦਬਦਾ, ਜਿੰਨਾ ਮਰਜ਼ੀ ਜੋ ਮਰਜ਼ੀ ਹੋ ਜਵੇ, ਹੈਂ।
ਦਿੱਲੀ ਤੱਕ ਪਹੁੰਚ ਗਏ ਤਾਂ ਫੇਰ ਉਰੇ ਆ। ਕੇਰਲਾ
ਕਿਉਂਕਿ ਦੇਖੋ ਜਿਹੜੇ ਨੇ ਹੁਣ ਅਬਦਾਲੀ ਵਰਗਿਆਂ ਦੇ ਨਹੀਂ ਉਹ ਹੋਏ ਹੈ, ਪੈਰ ਲੱਗਣ ਦਿੱਤੇ ਅਬਦਾਲੀ ਤੇ ਨਹੀਂ ਦਬੇ ਉਹਨੇ।
ਪੈਰ ਲੱਗਣ ਦਿੱਤੇ
ਹੁਣ ਕਿਆ ਯਾਰ, ਇਹ ਤਾਂ ਚਲੋ ਆ ਗਏ ਹੜ੍ਹ, ਕੋਈ ਗੱਲ ਨਹੀਂ, ਜਿਹੜੀ ਮਾਰ ਪੈ ਗਈ ਹੈ ਨਾ। ਪਰ ਜਿਹੜੇ ਹੁਣ ਪੰਜਾਬੀ ਸਿੰਗਰ ਆ ਜਾਂ ਹੋਰ ਬੜੇ ਬੰਦੇ ਆ, ਉਹ ਬਹੁਤ ਅੱਗੇ ਆ ਰਹੇ ਆ, ਮਦਦ ਜ਼ਰੂਰ ਕਰੂੰਗੇ ਲੋਕਾਂ ਦੀ, ਹੈ ਨਾ। ਜਿੰਨੇ ਕੁ ਆਮ ਪਬਲਿਕ 'ਤੇ ਵੀ ਮਦਦ ਹੁੰਦੀ ਆ, ਉਹ ਵੀ ਸਾਰੇ ਕਰ ਰਹੇ ਆ, ਕੋਈ ਇਹਦੇ 'ਚ ਉਹ ਨਹੀਂ ਹੈਗਾ, ਓਹਲੇ ਵਾਲੀ ਕੋਈ ਗੱਲ ਨਹੀਂ ਹੈਗੀ। ਸੋ ਭਾਈ ਬਾਕੀ ਹੁਣ ਕਹਿ ਲਓ ਜਿੰਨਾ ਬੰਦੇ ਦਾ ਨੁਕਸਾਨ ਹੋਇਆ ਉਨਾ ਤਾਂ ਨਹੀਂ ਕੋਈ ਭਰ ਸਕਦਾ ਜੀ। ਹੁਣ ਕਈਆਂ ਦੇ ਪੰਜਾਹ ਪੰਜਾਹ ਕਿੱਲੇ ਜੀਰੀਆਂ ਦੇ ਖਰਾਬ ਹੋ ਗਏ, ਹੈ ਨਾ, ਉਨਾ ਤਾਂ ਨਹੀਂ ਚਲੋ ਕੋਈ ਭਰ ਸਕਦਾ, ਪਰ ਆਏਂ ਆ ਵੀ ਅਗਲੇ ਦਾ ਜਿੰਨਾ ਕੁ ਖਰਚਾ ਆਇਆ ਵਾ ਜਾਂ ਜਿੰਨੇ ਕੁ ਉਹਨੇ ਠੇਕਾ ਠੁਕਾ ਕਰਨਾ ਇੱਧਰ ਉੱਧਰ, ਉਨੀ ਕੁ ਉਹਨਾਂ ਨੂੰ ਜੇ ਮਦਦ ਲੱਗ ਜਾਵੇ, ਹੈ ਨਾ, ਉਨਾ ਕੁ ਭਾਈ ਉਹੀ ਬਹੁਤ
ਪੈਂਹਠ ਕਿੱਲੇ।
ਐ ਅਗਲੇ ਦੀ ਰੋਟੀ ਰੋਜੀ ਚੱਲਦੀ ਹੋ ਜੇ।
ਬੜੀ ਗੱਲ। ਹਾਂ, ਦੁਬਾਰਾ ਅਗਲਾ ਆਪਣਾ ਆਪਣਾ ਜ਼ਮੀਨ ਵਾਹੁਣ ਨੂੰ ਸਵਾਰਨ ਜੋਗਾ ਹੋ ਜਾਵੇ, ਇੰਨੀ ਕੁ ਮਦਦ ਭਾਈ ਜ਼ਰੂਰ ਹੋ ਜਾਵੇ, ਹੈ ਨਾ, ਅਗਲੇ ਦੀ। ਚਲੋ ਸਾਰੇ ਯੋਗਦਾਨ ਪਾਵਾਂਗੇ, ਅਸੀਂ ਵੀ ਪਾਵਾਂਗੇ ਜਿੰਨਾ ਕੁ ਸਾਤੇ ਸਰਿਆ, ਤੁਸੀਂ ਵੀ ਪਾਇਓ ਭਾਈ ਜਿੰਨਾ ਜਿੰਨਾ ਕੁ ਥੋਤੇ ਸਰਿਆ, ਪਰ ਪਾਇਓ ਉੱਥੇ ਜਾ ਕੇ ਜਿੱਥੇ ਲੋੜ ਹੋਈ, ਠੀਕ ਹੈ ਜੀ।
ਹੂੰ।
ਕਿਉਂਕਿ ਅਸੀਂ ਤਾਂ ਦੇਖਿਆ ਏ, ਜਿਹੜੇ ਬੰਦੇ ਨੂੰ ਨਹੀਂ ਵੀ ਲੋੜ ਹੁੰਦੀ ਨਾ, ਅਸੀਂ ਅਠਾਰਾਂ 'ਚ ਸਾਡੇ ਆ ਗਿਆ ਤਾਂ ਜੀ ਹੜ੍ਹ, ਜਿਹੜੇ ਬੰਦੇ ਦਾ ਨੁਕਸਾਨ ਇੱਕ ਰੁਪਈਏ ਦਾ ਨਹੀਂ ਹੁੰਦਾ, ਉਹ ਵੀ ਕਹਿੰਦਾ ਜੀ ਵੀ ਮੇਰੇ ਕੋਲੇ ਰੱਖ ਜੋ ਸਮਾਨ ਸਾਰਾ, ਮੇਰਾ ਤਾਂ ਜਮਾਂ ਹੀ ਬੇੜਾ ਗਰਕ ਹੋ ਗਿਆ। ਇਹੋ ਜਿਹੇ ਵੀ ਲੋਕ ਹੈਗੇ ਆ ਬਾਈ, ਹਨਾ। ਆਪਾਂ ਕਿਸੇ ਦਾ ਨਾਮ ਲੈ ਕੇ ਨਹੀਂ ਕਹਿੰਦੇ, ਪਰ ਸਾਰੀ ਦੁਨੀਆ ਨੂੰ ਪਤਾ। ਅੱਜ ਹੁਣ ਵੀ ਜਿਹੜਾ ਕਈ ਵੀਡੀਓ ਚੱਲ ਰਹੀਆਂ, ਜਿਨ੍ਹਾਂ ਕੋਲ ਸਮਾਨ ਮੰਨ ਲਓ ਲੋਕਾਂ ਨੇ ਅੰਦਰ ਭਰ ਭਰ ਰੱਖ ਲਿਆ, ਨੁਕਸਾਨ ਉਹਨਾਂ ਹੋਇਆ ਵਾ ਨਹੀਂ ਹੈ, ਹਨਾ। ਹਾਂ, ਤਾਂ ਕਰਕੇ ਵੀ ਜਿਹੜੇ ਪਿੰਡ ਵਿੱਚ ਵੀ ਜਾਣਾ, ਸੇਵਾ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਆਪਣਾ ਇੱਕ ਅੱਧਾ ਬੰਦਾ ਮੋਹਤਬਰ ਲੈ ਕੇ ਨਾਲ ਪਿੰਡ ਦਾ, ਫੇਰ ਭਾਈ ਪਿੰਡ 'ਚ ਜਾਓ, ਹਨਾ, ਵੀ ਜਿਹਨੂੰ ਜਿਹਨੂੰ ਲੋੜ ਆ ਉਹਨੂੰ ਉਹਨੂੰ ਸਮਾਨ ਪਹੁੰਚਾਓ। ਸੋ ਚੱਲਦੇ ਆ ਜੀ ਫਿਰ ਅੱਗੇ, ਮਿਲਦੇ ਤੁਹਾਨੂੰ ਹੁਣ ਅੱਗੇ ਜਾ ਕੇ। ਲਓ ਜੀ, ਪਹੁੰਚ ਗਏ ਆਪਾਂ ਡੇਰੇ 'ਚ, ਹਨਾ। ਭਾਈ ਟਰਾਲੇ ਤਿਆਰ ਆ, ਇਹ ਟਰੈਕਟਰ ਉਰੇ ਬਾਬਾ ਜੀ ਦਾ ਹੀ ਆ ਜਿਹੜਾ ਸੇਵਾ 'ਚ ਲੱਗਿਆ ਹੋਇਆ, ਟਰਾਲੀ ਭਰੀ ਹੋਈ ਆ। ਤੇ ਗੁਰਦੁਆਰਾ ਸੱਚਖੰਡ ਈਸ਼ਰ ਦਰਬਾਰ ਸਾਹਿਬ ਉਰੇ ਚੱਲ ਰਹੀ ਹੈ ਜੀ ਸੇਵਾ, ਤੁਹਾਨੂੰ ਦਿਖਾਉਂਦੇ ਅੰਦਰ ਜਾ ਕੇ। ਇੱਕ ਟਰੈਕਟਰ ਉਹ ਖੜਾ ਭਰਿਆ ਵਾ। ਹੁਣ ਵੈਸੇ ਲੇਬਰ ਚਲੇਗੀ ਮੇਰੇ ਜਿੱਥੇ ਤੱਕ ਮੈਨੂੰ ਪਤਾ ਲੱਗਿਆ, ਕਹਿੰਦੇ ਵੀ ਹੁਣ ਘੱਟ ਭਰੇ, ਹੋਰ ਨਹੀਂ ਭਰ ਹੋਣੇ। ਲਓ ਜੀ, ਚੱਲ ਰਹੀ ਆ ਸੇਵਾ। ਆਉਂਦੀ ਸਾਰ ਬਾਬਾ ਜੀ ਨੇ ਕੌਫੀ ਫੜਾਤੀ ਹੱਥ 'ਚ। ਤੇ ਗੁਰਦੁਆਰਾ ਸਾਹਿਬ ਭਾਈ ਤੁਸੀਂ ਦੇਖ ਸਕਦੇ, ਬਹੁਤ ਤਕੜਾ ਗੁਰਦੁਆਰਾ ਸਾਹਿਬ ਆ, ਬਹੁਤ ਵੱਡਾ, ਪੰਦਰਾਂ ਵੀਹ ਕਿੱਲਿਆਂ 'ਚ ਨੂੰ ਹੋਣਾ ਗੁਰਦੁਆਰਾ ਸਾਹਿਬ, ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ। ਤੇ ਨਾਲ ਦੀ ਨਾਲ ਜਾਪ ਚੱਲ ਰਿਹਾ ਜੀ। ਇੱਧਰ ਚੱਲ ਰਹੀ ਹੈ ਜੀ ਸੇਵਾ। ਲੇਬਰ ਥੋੜ੍ਹੀ ਹੁਣ ਘੱਟ ਗਈ, ਬੰਦੇ ਚਲੇ ਗਏ ਛੁੱਟੀ ਪਰ ਸਾਰੇ। ਹਾਂ ਬਰਿੰਦਰ ਲੱਗਿਆ ਹੋਇਆ। ਹਾਂ ਬਰਿੰਦਰ ਕਾਇਮ ਆ, ਚੱਕ ਦੇ ਫੱਟੇ ਹੁਣ। ਇਹ ਆ ਥੈਲੇ ਸਿਊਏ ਜਾ ਰਹੇ ਆ ਜੀ ਨਾਲ ਦੀ ਨਾਲ। ਹੂੰ ਥੈਲੇ ਕਾਫੀ ਭਰ ਹੋ ਗਏ ਵੈਸੇ, ਉੱਧਰ ਡੰਪ ਹੋਈ ਜਾਂਦੀ ਮਿੱਟੀ ਆ ਕੇ, ਉੱਥੇ ਭਰੀ ਜਾਂਦੇ ਆ ਸਾਰੇ ਜਾਣੇ ਥੈਲੇ। ਤੇ ਆਹ ਦੇਖੋ, ਇੰਨਾ ਕੁ ਥੈਲਾ ਚੱਕਣੇ ਵਾਲੇ ਨੂੰ ਵੀ ਵਧੀਆ, ਮੋਢੇ ਪਰ ਲਾ ਲੈ ਜਾਂਦਾ ਅਗਲਾ, ਚਕਾਉਣੇ ਵਾਲੇ ਨੂੰ ਵੀ ਸੌਖਾ। ਜ਼ਿਆਦਾ ਬੜਾ ਥੈਲਾ ਵੀ ਭਾਈ ਚੱਕਣਾ ਔਖਾ ਹੋ ਜਾਂਦਾ। ਇੱਧਰ ਜੱਸਾ ਬਾਈ ਲੱਗਿਆ ਹੋਇਆ ਜੀ ਸੇਵਾ, ਸੇਵਾ ਭਾਈ ਚੱਲ ਰਹੀ ਪੂਰੇ ਜੋਰਾਂ ਸ਼ੋਰਾਂ ਤੇ। ਲਓ ਜੀ, ਤਿੰਨ ਚਾਰ ਟਰੈਕਟਰ ਆਪਣੇ ਸਮਝ ਲਓ ਤਿਆਰ ਖੜੇ ਆ, ਬਾਕੀ ਹੋਰ ਭਰ ਹੋ ਰਹੇ, ਲੱਦਣ ਲੱਗੇ ਵੇ ਥੈਲੇ। ਅੱਜ ਸਵੇਰ ਦੀ ਉਰੇ ਸੇਵਾ ਚੱਲ ਰਹੀ ਹੈ ਜੀ। ਥੈਲਾ ਮੇਰੇ ਖਿਆਲ ਨਾਲ ਘੱਟੋ ਘੱਟ ਵੀ ਜੇ ਜ਼ਿਆਦਾ ਨਹੀਂ ਵਿੱਚੇ ਉਹ ਟਰੈਕਟਰਾਂ ਵਾਲੇ ਥੈਲੇ ਵਿੱਚ ਆ ਜਿਹੜੇ ਭਰੇ ਪਏ ਆ, ਘੱਟੋ ਘੱਟ ਵੀ ਦਾ ਹੁਣ ਆਈਡੀਆ ਐਡਾ ਹੈ ਨਹੀਂ ਕਿੰਨਾ ਕੁ ਹੋਊਗਾ ਇਹ, ਮੇਰੇ ਖਿਆਲ ਨਾਲ ਚਾਰ ਪੰਜ ਥੈਲਾ ਤਾਂ ਭਾਈ ਹੋਊਗਾ। ਇੱਧਰ ਵੀ ਪਏ ਥੈਲੇ ਹਨਾ, ਚੱਲ ਰਹੀ ਆ ਪੂਰੀ ਸੇਵਾ। ਤੇ ਬਾਕੀ ਲੋਡ ਹੋ ਰਹੇ ਆ ਨਾਲ ਦੀ ਨਾਲ ਟਰਾਲੇ, ਉਰੇ ਇਕੱਠੇ ਹੀ ਤੁਰੂਗੇ ਫਿਰ ਸੱਤ ਕੁ ਵਜੇ, ਟਾਈਮ ਸੱਤ ਕੁ ਵਜੇ ਦਾ ਦਿੱਤਾ ਹੋਇਆ ਇਹਨਾਂ ਨੇ ਸ਼ਾਮ ਦਾ। ਉੱਥੇ ਲਾਈਟਾਂ ਲੱਗੀਆਂ ਹੋਈਆਂ ਹੀ ਆ, ਲਾਈਟਾਂ 'ਚ ਉੱਥੇ ਕੋਈ ਦਿੱਕਤ ਨਹੀਂ ਹੈ ਹਨੇਰੇ 'ਚ। ਤੇ ਆਪਣੇ ਵਾਲਾ ਟਰੈਕਟਰ ਪਰਾਂ ਖੜਾ ਜੀ, ਉਹ ਸਾਹਮਣੇ ਦਿਖਦਾ ਹੋਣਾ ਤੁਹਾਨੂੰ ਖੜਾ ਗੱਡੀ ਦੇ ਪਿੱਛੇ। ਸੋ ਕੱਲ੍ਹ ਨੂੰ ਲੋਡ ਹੋਣਾ ਜੀ ਉਹ। ਹੁਣ ਲੇਬਰ ਦੇ ਕਰਕੇ ਨਾ ਥੋੜ੍ਹਾ ਜਿਹਾ ਦਿੱਕਤ ਆ ਗਈ। ਕੋਈ ਨਹੀਂ, ਚਲੋ ਕੱਲ੍ਹ ਨੂੰ ਕਰ ਲਾਂਗੇ ਉਹਨੂੰ। ਕੱਲ੍ਹ ਨੂੰ ਫੇਰ ਉਰੇ ਸੇਵਾ ਚੱਲਣੀ ਆ। ਕੱਲ੍ਹ ਨੂੰ ਫੇਰ ਜਿਹੜੇ ਅੱਜ ਟਰੈਕਟਰ ਖਾਲੀ ਹੋ ਕੇ ਆਣੇ ਆ, ਉਹ ਕੱਲ੍ਹ ਨੂੰ ਫੇਰ ਉਹ ਭਰਨੇ ਦੁਬਾਰਾ।
ਦੇਖੋ ਜੀ ਗੁਰਦੁਆਰਾ ਸਾਹਿਬ ਬਾਈ, ਸਾਡੇ ਪਿੰਡ ਦੀ ਸ਼ਾਨ ਹੈ ਗੁਰਦੁਆਰਾ ਸਾਹਿਬ ਇਹ। ਦੇਖੋ ਕਿੰਨਾ ਸੁੰਦਰ ਗੁਰਦੁਆਰਾ ਸਾਹਿਬ ਆ। ਇਹ ਹੁਣ ਤਿਆਰ ਹੋਇਆ ਜੀ ਗੁਰਦੁਆਰਾ ਸਾਹਿਬ, ਹਜੇ ਕੰਮ ਚੱਲ ਰਿਹਾ ਉੱਪਰ ਹਨਾ। ਤੇ ਬਹੁਤ ਵੱਡਾ ਗੁਰਦੁਆਰਾ ਸਾਹਿਬ ਆ ਤੇ ਸੇਵਾ ਚੱਲ ਰਹੀ ਹੈ ਜੀ। ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਸੁੱਖ ਆ ਜੀ ਗੁਰਦੁਆਰਾ ਸਾਹਿਬ ਦਾ। ਜਿੱਦਾਂ ਹੁਣ ਉਹ ਕੰਮ ਚੱਲ ਰਿਹਾ ਸਾਹਮਣੇ ਜਿੱਥੇ ਮੈਂ ਹੁਣ ਆਇਆ ਏ, ਦੇਖੋ ਕਿੱਡਾ ਸ਼ੈੱਡ ਆ ਜਿੱਥੇ ਚੱਲ ਰਹੀ ਹੈ ਸੇਵਾ ਹਨਾ। ਤੇ ਉਰੇ ਫਸਲ ਦੀ ਭਰੀ ਵੀ ਟਰਾਲੀ ਜਦੋਂ ਮਰਜ਼ੀ ਲਿਆਓ, ਸਾਰਿਆਂ ਵਾਸਤੇ ਦਰਵਾਜ਼ੇ ਖੁੱਲੇ ਆ, ਮੀਂਹ ਕਣੀ 'ਚ ਸ਼ੈੱਡ ਥੱਲੇ ਲਾ ਦਿਓ। ਤੇ ਹੁਣ ਸਲਾਹ ਜਿਹੜੀ ਬਣੀ ਆ ਜੀ, ਹੁਣ ਜਿਹੜੀ ਸਲਾਹ ਬਣੀ ਆ ਜੀ, ਉੱਥੇ ਕਹਿੰਦੇ ਸੁਣਨ ਵਿੱਚ ਆਇਆ, ਕਹਿੰਦੇ ਵੀ ਬਹੁਤ ਜ਼ਿਆਦਾ ਟਰਾਲੀਆਂ ਪਹੁੰਚੀਆਂ ਹੋਈਆਂ, ਜਾਮ ਲੱਗਿਆ ਹੋਇਆ ਜੀ ਉੱਥੇ, ਤੇ ਵੀ ਕੱਲ ਨੂੰ ਸਵੇਰੇ ਲੈ ਕੇ ਜਾਣੀਆਂ ਜੀ ਇਹ ਟਰਾਲੀਆਂ। ਕੱਲ ਨੂੰ ਸਵੇਰੇ ਇੱਥੋਂ ਕਹਿੰਦੇ ਸੱਤ ਵਜੇ ਨਿਕਲਣੀਆਂ ਜੀ ਟਰਾਲੀਆਂ ਹਨਾ। ਸੱਤ ਵਜੇ ਨਿਕਲਣ ਚਾਹੇ ਚਲੋ ਛੇ ਵਜੇ ਨਿਕਲਣ, ਵੀ ਮਤਲਬ ਕਹਿੰਦੇ ਵੀ ਫੇਰ ਨਾ ਲੋਕ ਸੇਵਾ ਕਰਨ ਆਉਂਦੇ ਬਹੁਤ ਆ, ਜਾਮ ਲੱਗ ਜਾਂਦਾ ਬਹੁਤ ਦੂਰ ਤੱਕ ਜੀ, ਗੱਡੀਆਂ ਹੀ ਗੱਡੀਆਂ, ਨਾ ਸੌਰੀ ਟਰਾਲੀਆਂ ਹੀ ਟਰਾਲੀਆਂ। ਫੇ ਕਿਉਂਕਿ ਜਿੱਦਾਂ ਹੁਣ ਆਪਣੇ ਉਰੇ ਤਾਂ ਪ੍ਰੋਪਰ ਇਹ ਵਧੀਆ ਕੰਮ ਹੋ ਰਿਹਾ ਏ ਹਨਾ। ਕਈ ਪਾਸੇ ਇਦਾਂ ਜੀ ਵੀ ਜਿੱਦਾਂ ਹੁਣ ਮੰਨ ਲਓ ਕਿ ਕਈਆਂ ਨੇ ਫੀਡ ਦੇ ਹੀ ਕਹਿੰਦੇ ਥੈਲੇ ਭਰੇ ਹੋਏ ਆ। ਮੈਂ ਹੁਣ ਉਰੇ ਸੁਣ ਕੇ ਆਇਆ ਜੀ ਅੰਦਰ, ਦੱਸਦੇ ਤੇ ਬਾਬਾ ਜੀ ਕੱਲ ਵੀ ਗਈ ਤੀ ਸਾਡੇ ਪਿੰਡ ਤੇ ਸੇਵਾ, ਕੱਲ ਦੇ ਲੱਗੇ ਹੋਏ ਆ, ਕੱਲ ਪਰਸੋਂ ਦੇ। ਸਾਡਾ ਪਿੰਡ ਨਹੀਂ, ਚਲੋ ਸਾਰੇ ਪਿੰਡ ਭਾਈ ਜ਼ੋਰ ਮਾਰ ਰਹੇ ਆ। ਸਾਡੇ ਨਾਲ ਬੁੱਢਾ ਭੋਰਾ ਪਿੰਡ ਆ ਜੀ, ਉਧਰੋਂ ਵੀ ਜਾ ਰਹੀਆਂ ਟਰਾਲੀਆਂ, ਸ਼ਾਮਪੁਰ ਆਏ ਉਧਰੋਂ ਵੀ, ਖੈਰਾਬਾਦ ਤੋਂ ਵੀ ਜਾ ਰਹੀਆਂ ਹਨਾ। ਸਾਰੇ ਪਿੰਡਾਂ ਚੋਂ ਸੇਵਾ ਜਾ ਰਹੀ ਹੈ ਬਾਈ, ਆਏਂ ਨਹੀਂ ਹੈਗਾ ਵੀ ਇਕੱਲੇ ਇੱਕ ਪਿੰਡ ਤੋਂ ਜਾ ਰਹੀ ਹੈ, ਸਾਰੇ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਆ। ਬਾਬਾ ਜੀ ਕਹਿੰਦੇ ਵੀ ਉੱਥੇ ਕਈ ਬੰਦੇ ਇਹੋ ਜਿਹੇ ਆ, ਮਤਲਬ ਥੈਲੇ ਥੋੜ੍ਹੇ ਜਿਹੇ ਜ਼ਿਆਦਾ ਬੜੇ ਭਰ ਲਿਆਂਦੇ। ਜਿੱਦਾਂ ਹੁਣ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਫੀਡ ਵਾਲੇ ਥੈਲੇ, ਕੋਈ ਕੋਈ ਚੋਕਰ ਵਾਲਾ, ਚੋਕਰ ਵਾਲਾ ਤਾਂ ਉਹ ਤੋਂ ਵੀ ਬੜਾ ਹੁੰਦਾ ਥੈਲਾ। ਸੋ ਤਾਂ ਕਰਕੇ ਬਾਈ ਉਹ ਥੈਲਿਆਂ 'ਚ ਵਜਨ ਹੋ ਜਾਂਦਾ ਜੀ ਬਹੁਤ ਜ਼ਿਆਦਾ। ਉਹ ਫਿਰ ਚੱਕਣਾ, ਇੱਕ ਤਾਂ ਚਕਾਉਣ ਵਾਲੇ ਨੂੰ ਦਿੱਕਤ, ਪਹਿਲਾਂ ਚਾਰ ਜਣੇ ਉਹਨੂੰ ਚਕਾਉਂਗੇ, ਫਿਰ ਚੱਕਣੇ ਵਾਲੇ ਦੀ ਊਂ ਜਾਨ ਨਿਕਲ ਜਾਂਦੀ ਆ ਜੀ। ਉਹ ਲੈ ਕੇ ਕਹਿੰਦੇ ਕਾਫੀ ਦੂਰ ਥੱਲੇ ਉਤਰਨਾ ਪੈਂਦਾ ਥੈਲਾ ਚੱਕ ਕੇ। ਸੋ ਭਾਈ ਬੇਨਤੀ ਹੈ ਜੀ ਵੀ ਥੈਲੇ ਹਿਸਾਬ ਦੇ ਲੈ ਕੇ ਜਾਓ, ਜਿਵੇਂ ਦੇ ਹੁਣ ਆਹ ਥੈਲੇ ਥਾਂ ਤੁਸੀਂ ਦੇਖੇ ਆ ਵੀਡੀਓ 'ਚ, ਐਵੇਂ ਦੇ ਥੈਲੇ ਲੈ ਕੇ ਜਾਓ ਹਨਾ। ਉਰੇ ਤਾਂ ਪ੍ਰੋਪਰ ਐਨ ਵਧੀਆ ਕੰਮ ਚੱਲ ਰਿਹਾ। ਬਾਬਾ ਜੀ ਦੱਸਦੇ ਕਹਿੰਦੇ ਰਾਤ ਭੱਜ ਭੱਜ ਕੇ ਪੈਂਦੇ ਤੇ ਮੁੰਡੇ ਥੈਲਿਆਂ ਨੂੰ ਚੱਕਣੇ ਨੂੰ, ਵੀ ਆਹ ਵਾਲੇ ਥੈਲੇ ਦਾ ਯਾਰ ਨਜ਼ਾਰਾ ਆ ਗਿਆ ਚੱਕਣ ਚੱਕਣੇ ਨੂੰ। ਇੱਕ ਤਾਂ ਸਾਫ਼ ਸੁਥਰੇ ਥੈਲੇ ਨਵੇਂ ਹਨਾ, ਕੱਪੜੇ ਨਹੀਂ ਅਗਲੇ ਦੇ ਲਿਬੜਦੇ। ਨੰਬਰ ਦੋ, ਇਕੱਲਾ ਬੰਦਾ ਆਰਾਮ ਨਾਲ ਚੱਕ ਕੇ ਭੱਜੇ ਹੀ ਜਾਂਦਾ। ਇਹ ਗੱਲ ਦੀ ਬਹੁਤ ਕਹਿ ਲਓ ਵੀ ਵਧੀਆ ਚੀਜ਼ ਹੈ ਇਹ ਹਨਾ। ਸੋ ਇੱਥੇ ਹੁਣ ਇਹਨਾਂ ਨੇ ਜਾਣਾ ਨਹੀਂ ਹੈ ਜੀ, ਸਵੇਰੇ ਜਾਊਗੀ ਸੇਵਾ। ਬਾਕੀ ਕੁਝ ਪਤਾ ਨਹੀਂ, ਕਹਿੰਦੇ ਵੀ ਜੇ ਫੋਨ ਆਇਆ ਉਧਰੋਂ ਵੀ ਭਾਈ ਥੈਲੇ ਚਾਹੀਦੇ ਆ ਜਲਦੀ ਹਨਾ ਵੀ ਲੈ ਕੇ ਆਓ, ਫੇਰ ਕਹਿੰਦੇ ਅਸੀਂ ਰਾਤ ਨੂੰ ਤੁਰ ਪੈਣਾ। ਜਾਣੀ ਹੁਣ ਰੈਡੀ ਕਰਕੇ ਖੜਾ ਲਿਆ ਜੀ ਕੰਮ ਇਹਨਾਂ ਨੇ। ਸੋ ਚੱਲਦੇ ਆ ਜੀ ਹੁਣ ਅੱਗੇ, ਦੇਖ ਕੇ ਆਉਂਦੇ ਆ ਜੀ, ਜੇ ਲੱਗਿਆ ਟਾਈਮ ਤਾਂ ਤੁਹਾਨੂੰ ਅੱਗੇ ਬੰਨ ਦੀਆਂ ਵੀ ਵੀਡੀਓ ਦਿਖਾਵਾਂਗੇ, ਬੰਨ ਦੀ ਵੀ ਵੀਡੀਓ ਉਹ ਅਗਲੇ ਬਲੌਗ 'ਚ ਦਿਖਾਵਾਂਗੇ ਜੀ। ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।